ਕਬੱਡੀ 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 ਸਾਨ ਜਾ ਕੇ ਪਾਇਆ ਕਿਉਂਕਿ ਜਿੰਨਾ ਕਬੱਡੀ ਵੇਖੀ ਹੈ ਉਹਨਾਂ ਨੂੰ ਪਤਾ ਹੈ ਸੱਮਾ ਪਹਿਲਵਾਨ ਕਬੂਤਰ ਕੀ ਸ਼ੈ ਸੀਗੀ ਪਰ ਸਾਹਮਣੇ ਇਸ ਵੇਲੇ ਨੌਜਵਾਨ ਕੰਦੇ ਡੀਪ ਸ਼ੰਦਿਆ ਸ਼ੰਦਿਆ ਆਏ ਓਏ ਮੇਰਾ ਰੱਬ ਆਏ ਓਏ ਮੇਰਾ ਰੱਬ ਇੱਥੇ ਰੱਖਿਆ ਉਸਤਾਦ ਹਸਲੇ ਕੋਈ ਨਹੀਂ ਫਰੰਦੀਪੁਰੀ ਕੀ ਸ਼ਿਕਾਰਾਂ ਵਾਲ ਆ ਗਿਆ ਫਰੰਦੀਪੁਰੀਆ ਸ਼ਿਕਾਰਾਂ ਵਾਲ ਆ ਗਿਆ ਓਏ ਸ਼ਿਕਾਰਾਂ ਵਾਲਾ ਦੀਪ 4 ਸਟਾਪਰ ਓ ਚੋਟੀ ਦੇ ਚੋਟੀ ਦੇ ਐ ਤੇ ਇਹਦੀ ਵੀ ਗਰਦਾਸਪੁਰੀਏ ਦੀ ਚੜਾਈ ਐ ਇਹਦੀ ਵੀ ਚੜਾਈ ਐ 4 ਤੇ ਚਾਰਾਂ ਦੇ ਵਿੱਚੋਂ ਇੱਕ ਵਾ ਓਏ ਚੱਡ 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 ਏ ਟੱਕਰ ਸਿਰੇ ਦੀ ਨੰਬਰ ਆਹ ਕਹਿੰਦੇ ਉਧਰਲੇ ਪਾਸੇ ਫਰੰਦੀਪੁਰੀਏ ਗੋਪੀ ਨੇ ਜੋੜ ਦਿੱਤਾ ਆਹ ਚੱਕ ਆਹ ਚੱਕ ਇੱਥੇ ਰੱਖ ਓ ਬਾਈ ਜੇ ਆ ਗਈ ਸਾਰਜ ਸਿੰਘ ਜੀ ਇਹਨਾਂ ਦੇ ਧਫੜ ਜੇ ਤੇ ਗੋਪੀ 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 ਬਹੁਤ ਸੋਹਣਾ ਬਾਈ ਛੰਦਿਆ 1 ਮਿੰਟ 1500 ਦਵਾ ਦिए ਲਵ ਯੂ ਕੇ ਵਾਲਾ ਮਕਰ ਸਿੰਘ ਜੀ ਯਾਰ ਬਾਬੇ ਮਨਜਿੰਦਰ ਸਿੰਘ ਫੌਜੀ ਸਾਹਿਬ ਸਟਾਪ ਭਾਵਾ But i ਇਸੇ ਤਰ੍ਹਾਂ ਕਬੱਡੀ ਦੀਆਂ ਖ਼ਬਰਾਂ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ-ਟੂ-ਟਾਈਮ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ